ਮੂਸੇਵਾਲਾ ਨੂੰ ਸਰੀਰਕ ਤੌਰ ਤੇ ਮਾਰ ਦਿੱਤਾ ਗਿਆ ਹੈ, ਪਰ ਜੋ ਸਿੱਧੂ ਦਾ Industry ਦੇ ਵਿੱਚ ਖੌਫ ਆ, ਉਹ ਅੱਜ ਵੀ ਉਦਾਂ ਹੀ ਬਰਕਰਾਰ ਹੈ ਜਿੱਦਾਂ ਕਿ ਉਸ ਦੇ ਜਿਉਂਦੇ ਜੀ ਸੀ। ਕੁਝ ਦਿਨ ਪਹਿਲਾਂ ਸਿੱਧੂ ਮੂਸੇਵਾਲਾ ਦਾ ਇੱਕ ਲੰਬੀ ਉਡੀਕ ਤੋਂ ਬਾਅਦ ਨਵਾਂ ਗਾਣਾ ਰਿਲੀਜ਼ ਹੋਇਆ, ਜਿਸ ਦਾ ਨਾਮ ਹੈ ਲੌਕ। ਸਿੱਧੂ ਦੀ ਮੌਤ ਦੇ 2 ਸਾਲ ਬਾਅਦ ਵੀ ਜੋ ਰਿਕਾਰਡ ਇਸ ਗਾਣੇ ਨੇ ਕਾਇਮ ਕਰੇ ਨੇ, ਉਸ ਨੇ ਪੂਰੀ Industry ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਤੇ ਇਸ ਗੱਲ ਦੇ ਵਿੱਚ ਵੀ ਕੋਈ ਸ਼ੱਕ ਨਹੀਂ ਕਿ ਕਰਨ ਔਜਲਾ ਦਾ ਵੀ ਪੰਜਾਬੀ Industry ਦੇ ਵਿੱਚ ਵੱਡਾ ਨਾਮ ਹੈ ਤੇ ਬਾਲੀਵੁੱਡ Industry ਤੱਕ ਕਈ ਪ੍ਰੋਜੈਕਟ ਕਰਨ ਔਜਲਾ ਕਰ ਚੁੱਕਿਆ ਹੈ, ਪਰ ਜੋ ਸਿੱਧੂ ਮੂਸੇਵਾਲੇ ਦੇ ਲੌਕ ਗਾਣੇ ਦੀ ਪਰਫਾਰਮੈਂਸ ਸੀ, ਉਸ ਅੱਗੇ ਤਾਂ ਕਰਨ ਔਜਲਾ ਵੀ ਫਿੱਕਾ ਰਹਿ ਗਿਆ ਹੈ। ਜੀ ਹਾਂ ਦੋਸਤੋ, ਕਿਉਂਕਿ ਸਿੱਧੂ ਮੂਸੇਵਾਲੇ ਦੇ ਲੌਕ ਗਾਣੇ ਨੇ ਮਹਿਜ 1 ਘੰਟਿਆਂ ਦੇ ਵਿੱਚ 1 ਮਿਲੀਅਨ ਵਿਊਜ਼ ਅਚੀਵ ਕਰ ਲਿਆ ਸੀ ਤੇ ਬਹੁਤ ਸਾਰੇ ਕਰਨ ਔਜਲਾ ਦੇ ਇਦਾਂ ਦੇ ਗਾਣੇ ਵੀ ਨੇ ਜਿਨ੍ਹਾਂ ਨੂੰ 24 ਘੰਟਿਆਂ ਦੇ ਵਿੱਚ ਸਿਰਫ 2.5 ਮਿਲੀਅਨ ਵਿਊਜ਼ ਹੀ ਅਚੀਵ ਹੁੰਦੇ ਨੇ। ਸੋ ਜੇਕਰ ਲੌਕ ਗਾਣੇ ਦੇ ਇੱਕ ਦਿਨ ਦੀ ਪਰਫਾਰਮੈਂਸ ਦੀ ਗੱਲ ਕਰੀ ਜਾਵੇ ਤਾਂ ਲੌਕ ਗਾਣੇ ਨੇ 24 ਘੰਟਿਆਂ ਦੇ ਵਿੱਚ 7 ਮਿਲੀਅਨ ਵਿਊਜ਼ ਦੇ ਨਾਲ 1.5 ਮਿਲੀਅਨ ਲਾਈਕ ਅਤੇ 2 ਲੱਖ ਤੋਂ ਜ਼ਿਆਦਾ ਕਮੈਂਟਸ ਅਚੀਵ ਕੀਤੇ ਸੀ, ਜੋ ਕਿ Industry ਦੀ ਹੁਣ ਤੱਕ ਦੀ ਸਭ ਤੋਂ ਵੱਡੀ ਅਚੀਵਮੈਂਟ ਵੀ ਆਪਾਂ ਕਹਿ ਸਕਦੇ ਹਾਂ।